ਅੰਜਲੀ ਟਟਣਾ ਅੰਜਲੀ ਅੰਜਲੀ ਕੀ ਹੋਇਆ ਸੀ ਸਾਰੀ ਘਟਨਾ ਹੋਈ ਕੀ ਹੈ ਅਸੀਂ ਆਈਸਕ੍ਰੀਮ ਖਾਣ ਰੁਕੇ ਸੀ ਉੱਥੇ ਔਰ ਉਹਨੇ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਸਾਡੇ ਨਾਲ ਸ਼ੇਡ ਖਾਣ ਨਹੀਂ ਕੀਤੀ ਉਹਨੇ ਜਿਹੜੇ ਉਹਨੇ ਲਵਜ਼ ਉੱਥੇ ਬੋਲੇ ਸੀ ਕਦੀ ਸੁਨੇ ਵੀ ਨਹੀਂ ਆ ਨਾ ਮੈਂ ਕਦੀ ਕਿਸੇ ਨੂੰ ਲਵਕਾਇਤ ਕੀਤਾ ਉਹਨਾਂ ਨੇ ਮੁੜ ਕੇ ਉੱਥੋਂ ਅਸੀਂ ਆ ਗਏ ਆ ਨਵੇੜਕੇ ਵਾਪਸ ਤੋਂ ਸਾਡੇ ਪਿੱਛਾ ਕਰਕੇ ਫਿਰ ਇੱਥੇ ਟੱਕਰ ਆ ਗਿਆ ਠੀਕ ਹੈ ਇੱਥੇ ਆ ਕੇ ਉਹਨੇ ਗੱਡੀ ਦੇ ਵਿੱਚ ਅਸੀਂ ਸੀਗੇ ਬੈਟਰੀਆਂ ਕੁੜੀਆਂ ਸਾਡੇ ਤੇ ਹਮਲਾ ਕੀਤਾ ਵਾ ਇੱਟਾਂ ਵਗੈਰਾ ਮਾਰੀਆਂ ਉਹਨਾਂ ਨੇ ਵੇਖਿਆ ਨਹੀਂ ਆ ਸਾਨੂੰ ਕੋਈ ਪ੍ਰੋਬਲਮ ਕੋਈ ਦਿੱਕਤ ਨਾ ਹੋ ਜ ਉਹਨਾਂ ਨੇ ਵੇਖਿਆ ਨਹੀਂ ਉੱਥੇ ਮੜਕੇ ਸਾਰੇ ਇੰਨੇ ਉੱਥੇ ਰੋੜੇ ਵਗੈਰਾ ਸਭ ਕੁਝ ਮਾਰਿਆ ਉਹਨਾਂ ਨੇ ਸਾਰੀ ਗਲੀ ਦੇ ਵਿੱਚ ਚੌਥੀ ਕਿਸ ਤਰ੍ਹਾਂ ਹੋਇਆ ਸੀ ਉੱਥੇ ਪੁਲਿਸ ਨੇ ਨਹੀਂ ਵੇੜਿਆ ਸੀ ਕਿਸ ਤਰ੍ਹਾਂ ਹਾਂਜੀ ਉਹ ਤਨ ਵੇੜਿਆ ਸੀਗਾ ਪੁਲਿਸ ਨੇ ਬਟ ਉਹ ਫਿਰ ਵੀ ਟਲੇ ਨਹੀਂ ਮਗਰ ਟਕਰ ਆ ਗਏ ਕਿੰਨੇ ਚਨੇ ਸੀ ਟੋੜੇ ਕੈਂਦੀ ਬਹੁਤ ਜ਼ਿਆਦਾ ਸੀਗੇ ਹਾਂਜੀ ਪਹਿਲਾਂ ਤਾਂ ਜਦੋਂ ਆਏ ਨਾ ਫਸਟ ਟਾਈਮ ਤੇ ਦੋ ਜਾਂ ਤਿੰਨ ਜਣੇ ਹੀ ਸੀਗੇ ਉਦੋਂ ਬੰਨਾਂ ਨੇ ਫੋਨ ਕਰ ਕਰਕੇ ਸਾਰੇ ਇੰਨੇ ਜ਼ਿਆਦਾ ਬੁਲਾ ਲਏ ਇਕੱਠੇ ਹੋ ਹੀ ਗਏ ਹੋਈ ਗਏ ਸਾਡੇ ਸਾਰੇ ਗਿਣਤੀ ਦਾ 6 ਜਣੇ ਸੀਗੇ ਜਿਹੜੇ ਅਸੀਂ ਉਹਨਾਂ ਦੇ ਅੱਗੇ ਨਹੀਂ ਕੁਝ ਹੋਇਆ ਕੋਈ ਤੁਹਾਡੀ ਜਾਂ ਕੀ ਕੋਈ ਦੁਸ਼ਮਣੀ ਨਹੀਂ ਹੈ ਘੀ ਭਾਜੀ ਸਾਡੀ ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ ਸਾਡੇ ਨਾਲ ਕੋਈ ਸਾਨੂੰ ਉਹਨਾਂ ਨੇ ਬਸ ਸਿਰਫ ਬਦਤਮੀਜ਼ੀ ਕੀਤੀ ਆ ਸਾਨੂੰ ਛੇੜਖਾਨੀ ਕੀਤੀ ਨਾ ਸਾਡੇ ਕੋਲ ਨਹੀਂ ਬਰਦਾਸ਼ਤ ਹੋਇਆ ਸੀ ਉਹਨਾਂ ਨੇ ਜੋ ਵੀ ਸੀ ਅਸੀਂ ਕਰਕੇ ਆਏ ਬਟ ਉਹ ਸਾਰੇ ਪਿੱਛਾ ਕਰਕੇ ਆ ਗਏ ਹਾਂਜੀ ਸਾਡੀ ਗੱਡੀ ਤੋੜਤੀ ਐ ਐਕਟਿਵ ਆ ਵੀ ਤੋੜਤੀ ਆ ਉਹਨਾਂ ਨੇ ਗੱਡੀ ਐਕਟਿਵ ਦਾ ਕੁਝ ਰਹਿਣ ਨਹੀਂ ਦਿੱਤਾ ਕੀ ਮੰਨ ਕਰਦੇ ਆ ਉਹਨਾਂ ਨੂੰ ਦੋ ਸਜ਼ਾ ਹੁਣ ਕੀ ਕੰਸ ਠੀਕ ਹਾਂਜੀ ਹਾਂਜੀ ਟੜਨਾਵਾਂ ਮਨਦੀਪ ਸਿੰਘ ਜੀ ਕੀ ਕਹਿਣਾ ਚਾਹੋਗੇ ਕੀ ਹੋਇਆ ਸਰ ਸਰ ਰਾਤੀ ਬਹੁਤ ਸਾਡੇ ਨਾਲ ਤੱਕ ਆਇਆ ਬਹੁਤ ਜ਼ਿਆਦਾ ਮਾੜਾ ਕੰਮ ਆ ਪੰਜ-ਛੇ ਲੜਕੇ ਸੀ ਉੱਥੇ ਉਹਨਾਂ ਨੇ ਲੜਕੀਆਂ ਨਾਲ ਛੇੜਖਾਨੀ ਕਰਕੇ ਉਸ ਤੋਂ ਬਾਅਦ ਸਾਡੇ ਇੱਥੇ ਮਗਰ ਆਏ ਸਾਡੀ ਗੱਡੀ ਤੋੜਤੀ ਆ ਪੂਰੇ ਮਹੱਲੇ ਦੇ ਵਿੱਚ ਇੱਟਾਂ ਮਾਰ ਕੇ ਗਏ ਸ਼ਰਮ ਇੱਕ ਘੰਟਾ ਇੱਟਾਂ ਮਾਰਦੇ ਰਹੇ ਇੱਥੇ ਇੱਕ ਘੰਟਾ ਪੂਰਾ ਸਾਡਾ ਮੱਲਾ ਜਾਗਿਆ ਸੀ ਕਿ ਆਨੂੰ ਬਚਾਓ ਫੇਰ ਸਾਡਾ ਬਚਾ ਹੋਇਆ ਨਹੀਂ ਤੇ ਸਾਡਾ ਉਹਨਾਂ ਨੇ ਕੁਛ ਨਹੀਂ ਐਕਟਿਵ ਹੀ ਸਾਡੀ ਉਹਨਾਂ ਨੇ ਇਤਨਾ ਪੰਨੀ ਕਿਉਂਕਿ ਲੋਹੇ ਦੀ ਜਿਹੜੀ ਅੰਦਰ ਰਾੜ ਹੁੰਦੀ ਆ ਉਹ ਹੈਂਡਲ ਤੱਕ ਉਹਨਾਂ ਨੇ ਦੱਤਰ ਮਾਰ ਮਾਰ ਤੋੜਦੇ ਹੋਏ ਐਕਟਿਵ ਦਾ ਕੁਛ ਵੀ ਨਹੀਂ ਦੇਣ ਦਿੱਤਾ ਆ ਵੀਡੀਓ ਵੀ ਵੀਡੀਓ ਵੀ ਆਈ ਸਾਹਮਣੇ ਵੀਡੀਓ ਸਾਡੀ ਸਾਰੀ ਵੀਡੀਓ ਹੈਗੀ ਅਸੀਂ ਸੀ ਕੈਮਰੇ ਲੱਗੇ ਵੀਡੀਓ ਸਾਰਿਆਂ ਨੇ ਬਣਾਈ ਹੋਈ ਆ ਵੀਡੀਓ ਪੂਲਸ ਕਾਰਵਾਈ ਕਹਿੰਦੇ ਹੀ ਕਰ ਰਹੇ ਆ ਰਾਤੀ ਦੇਸ ਹੀ ਉਹਨਾਂ ਦੇ ਕੋਲ ਉਹਨਾਂ ਨੇ ਕਹਿੰਦੇ ਹੀ ਪਰਚਾ ਦਰਜ ਕਰਤਾ ਵਾ ਸਵੇਰ ਤੱਕ ਬੰਦੇ ਰੈਸਟ ਕਰਾਂਗੇ ਉਹਨਾਂ ਦੇ ਅਜੇ ਤੱਕ ਕੋਈ ਜਵਾਬ ਨਹੀਂ ਆਇਆ ਬਹੁਤ ਜ਼ਿਆਦਾ ਉਹਨਾਂ ਤੱਕ ਅਗੇ ਤੁਰ ਹੁਣ ਅੱਡੇ ਮੈਂਬਰ ਸੀ ਇਹਨਾਂ ਨੂੰ ਮਲਗੀ ਉਹਨਾਂ ਨੇ ਮਾਰਨ ਤੱਕ ਗਏ ਆ ਲੜਕੀਆਂ ਗੱਡੀ 'ਚ ਹੀ ਗੱਡੀ ਭਾਈ ਟੋਟਲ ਕੰਡਮ ਹੋ ਗਈ ਆ ਐਕਟਵਾ ਵੀ ਕੰਡਮ ਹੋ ਗਈ ਗੱਡੀ ਵੀ ਪੂਰੀ ਕੰਡਮ ਹੋ ਗਈ ਹੋਈ ਆ ਅੱਛਾ ਤੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ